ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਅਸੀਂ ਅਕਸਰ ਕਿਸੇ ਦੇ ਕੀਤੇ ਕਰਾਏ ਬਾਰੇ ਜਾਂ ਕਿਸੇ ਦੇ ਕੀਤੇ ਟੂਣੇ ਬਾਰੇ ਲੋਕਾਂ ਤੋਂ ਸੁਣਦੇ ਹਾਂ ਕਿ ਫਲਾਣੇ ਤੇ ਕਿਸੇ ਨੇ ਟੂਣਾ ਕੀਤਾ ਹੈ ਜਾਂ ਉਸ ਦਾ ਕੰਮ ਬੰਨਿਆ ਹੋਇਆ ਹੈ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਅੱਲਾ ਦੇ ਕਲਾਮ ਦੇ ਨਾਲ ਇਹ ਪਤਾ ਕੀਤਾ ਜਾ ਸਕਦਾ ਹੈ ਕਿ ਕਿਸੇ ਤੇ ਕਾਲਾ ਜਾਦੂ ਜਾਂ ਕਿਸੇ ਤੇ ਟੂਣਾ ਵਗੈਰਾ ਕੀਤਾ ਹੈ ਜਾਂ ਨਹੀਂ। ਸੰਗਤ ਜੀ, ਤੁਸੀਂ ਕਿਸੇ ਬਾਬੇ ਕੋ ਗਏ ਤੇ ਉਸਨੇ ਦੱਸ ਦਿੱਤਾ ਕਿ ਤੁਹਾਡੇ ਤੇ ਕਾਲਾ ਇਲਮ ਕੀਤਾ ਹੋਇਆ ਹੈ ਤੇ ਉਸਨੇ ਤੁਹਾਡੇ ਕੋ ਪੈਸੇ ਲੈ ਕੇ ਕਿਹਾ ਕਿ ਇਹ ਜਾਦੂ ਕੱਟਿਆ ਗਿਆ, ਤੇ ਸੰਗਤ ਜੀ ਤੁਸੀਂ ਸਮਝ ਲਿਆ ਕਿ ਇਹ ਜਾਦੂ ਕੱਟਿਆ ਗਿਆ। ਪਰ ਸੰਗਤ ਜੀ, ਇਦਾਂ ਨਹੀਂ ਹੁੰਦਾ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਇੱਕ ਇਹੋ ਜਿਹਾ ਰਾਜ ਦੱਸਾਂਗੇ। ਸੰਗਤ ਜੀ, ਜਿੰਨੇ ਵੀ ਲੋਕ ਇਸ ਗੱਲ ਨੂੰ ਸੁਣਦੇ ਪਏ ਨੇ, ਸਾਰੇ ਲੋਕ ਇਸ ਗੱਲ ਨੂੰ ਗੌਰ ਨਾਲ ਸੁਣ ਲੈਣ। ਤੁਹਾਨੂੰ ਕਿਸੇ ਕੋਲ ਜਾਣ ਦੀ ਕੋਈ ਲੋੜ ਨਹੀਂ। ਸੰਗਤ ਜੀ, ਸਿਰਫ ਤੁਸੀਂ ਇੱਕ ਅੱਲਾਹ ਤਾਲਾ ਦਾ ਨਾਮ ਤੇਤੀ ਵਾਰੀ ਪੜ੍ਹ ਕੇ ਸੋ ਜਾਣਾ ਹੈ। ਸੰਗਤ ਜੀ, ਅਸੀਂ ਤੁਹਾਨੂੰ ਪੰਜ ਸੁਪਨਿਆਂ ਬਾਰੇ ਦੱਸਾਂਗੇ। ਸੰਗਤ ਜੀ, ਜੇ ਤੇਤੀ ਵਾਰੀ ਪੜ੍ਹਨ ਤੋਂ ਬਾਅਦ ਇਹਨਾਂ ਪੰਜਾਂ ਵਿੱਚੋਂ ਕੋਈ ਇੱਕ ਸੁਪਨਾ ਵੀ ਆ ਜਾਵੇ ਤਾਂ ਤੁਸੀਂ ਸਮਝ ਲੈਣਾ ਕਿ ਤੁਹਾਡੇ ਉੱਤੇ ਕਿਸੇ ਨੇ ਜਾਦੂ ਟੂਣਾ ਕੀਤਾ ਹੈ। ਸੰਗਤ ਜੀ, ਜੇਕਰ ਕਿਸੇ ਨੂੰ ਸੁਪਨਾ ਨਾ ਆਵੇ ਤਾਂ ਤੁਹਾਨੂੰ ਕਿਸੇ ਦੀ ਵੀ ਗੱਲਾਂ ਵਿੱਚ ਆਉਣ ਦੀ ਕੋਈ ਲੋੜ ਨਹੀਂ। ਜਾਦੂ ਨੂੰ ਚੈੱਕ ਕਰਨ ਦਾ ਸਭ ਤੋਂ ਸੌਖਾ ਅਤੇ ਸਹੀ ਤਰੀਕਾ ਇਹੀ ਹੈ ਜੋ ਕਿ ਤੁਸੀਂ ਰੱਬ ਦੇ ਨਾਮ ਤੋਂ ਸ਼ੁਰੂ ਕਰਨਾ ਹੈ। ਜੇਕਰ ਜਾਦੂ ਹੋਵੇਗਾ ਤਾਂ ਸੰਗਤ ਜੀ, ਇਹਨਾਂ ਪੰਜ ਸੁਪਨਿਆਂ ਵਿੱਚੋਂ ਤੁਹਾਨੂੰ ਕੋਈ ਇੱਕ ਸੁਪਨਾ ਜ਼ਰੂਰ ਆਵੇਗਾ, ਨਹੀਂ ਤਾਂ ਇਹਨਾਂ ਸੁਪਨਿਆਂ ਵਿੱਚੋਂ ਕੋਈ ਇੱਕ ਸੁਪਨਾ ਵੀ ਨਹੀਂ ਆਵੇਗਾ। ਸੰਗਤ ਜੀ, ਇਹ ਸਭ ਤੁਸੀਂ ਇੱਕ ਦਿਨ ਵਿੱਚ ਹੀ ਚੈੱਕ ਕਰ ਸਕਦੇ ਹੋ। ਜੇ ਕਿਸੇ ਤੇ ਜਾਦੂ ਟੂਣਾ ਕੀਤਾ ਵੀ ਹੋਵੇ ਤਾਂ ਉਸ ਨੂੰ ਕੱਟਣ ਦਾ ਤਰੀਕਾ, ਉਹ ਅਮਲ ਅਸੀਂ ਤੁਹਾਨੂੰ ਦੱਸਾਂਗੇ। ਸੰਗਤ ਜੀ, ਤੁਸੀਂ ਧਿਆਨ ਨਾਲ ਸੁਣ ਲਵੋ ਕਿ ਕਰਨਾ ਕੀ ਹੈ। ਸੰਗਤ ਜੀ, ਜਦੋਂ ਵੀ ਤੁਸੀਂ ਰਾਤ ਨੂੰ ਸੌਂਦੇ ਹੋ ਤੇ ਅੱਲਾ ਤੋਂ ਤੋਬਾ ਕਰਕੇ ਸੋਇਆ ਕਰੋ, ਕਿਉਂਕਿ ਸੰਗਤ ਜੀ, ਇਸ ਚੀਜ਼ ਦਾ ਕਿਸੇ ਨੂੰ ਵੀ ਨਹੀਂ ਪਤਾ ਕਿ ਕਦੋਂ ਮੌਤ ਆ ਜਾਵੇ। ਤਾਂ ਇਸ ਲਈ ਸੰਗਤ ਜੀ, ਅਸੀਂ ਘੱਟੋ ਘੱਟ ਰੱਬ ਤੋਂ ਆਪਣੇ ਗੁਨਾਹਾਂ ਦੀ ਮਾਫੀ ਤਾਂ ਮੰਗੀ ਹੋਵੇਗੀ। ਅਸੀਂ ਦਿਨ ਵਿੱਚ ਬਹੁਤ ਸਾਰੇ ਗੁਨਾਹ ਕਰ ਲੈਂਦੇ ਹਾਂ, ਤਾਂ ਰਾਤ ਨੂੰ ਰੱਬ ਕੋਲੋਂ ਆਪਣੇ ਗੁਨਾਹਾਂ ਦੀ ਮਾਫੀ ਮੰਗ ਲੈਣੀ ਚਾਹੀਦੀ ਹੈ। ਸੰਗਤ ਜੀ, ਤੁਸੀਂ ਇਸ ਤਰ੍ਹਾਂ ਕਰਨਾ ਹੈ, ਰਾਤ ਨੂੰ ਸੌਂਦੇ ਹੋਏ ਆਪਣੇ ਹੱਥ ਰੱਬ ਵੱਲ ਕਰਕੇ ਯਾ ਮਮੀਤੋ ਯਾ ਮਮੀਤੋ ਤੇਤੀ ਵਾਰੀ ਪੜ੍ਹ ਕੇ ਦਮ ਕਰਕੇ ਸੋ ਜਾਣਾ ਹੈ। ਸੰਗਤ ਜੀ, ਇਹ ਅੱਲਾ ਦਾ ਮੁਬਾਰਕ ਨਾਮ ਹੈ, ਯਾ ਮਮੀਤੋ ਯਾ ਮਮੀਤੋ।
ਇਸ ਨੂੰ ਆਪਣੇ ਸਰੀਰ ਤੇ ਦਮ ਕਰਕੇ, ਮਤਲਬ ਕਿ ਫੂਕ ਮਾਰ ਕੇ ਸੋ ਜਾਣਾ ਹੈ, ਹੋਰ ਕੁਝ ਨਹੀਂ ਕਰਨਾ ਹੈ ਸੰਗਤ ਜੀ ਤੁਸੀਂ। ਸੰਗਤ ਜੀ, ਹੁਣ ਤੁਸੀਂ ਸਵੇਰੇ ਉੱਠ ਕੇ ਇਹ ਚੈੱਕ ਕਰਨਾ ਹੈ ਕਿ ਇਹਨਾਂ ਪੰਜ ਸੁਪਨਿਆਂ ਵਿੱਚੋਂ ਤੁਹਾਨੂੰ ਕਿਹੜਾ ਸੁਪਨਾ ਆਉਂਦਾ ਹੈ। ਜੋ ਹੁਣ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹਨਾਂ ਪੰਜ ਸੁਪਨਿਆਂ ਨੂੰ ਤੁਸੀਂ ਸੁਣ ਕੇ ਨੋਟ ਕਰ ਲਵੋ। ਜੇਕਰ ਜਾਦੂ ਟੂਣਾ ਹੋਇਆ ਤਾਂ ਇਹਨਾਂ ਵਿੱਚੋਂ ਕੋਈ ਇੱਕ ਸੁਪਨਾ ਆ ਜਾਵੇਗਾ। ਪਹਿਲਾ, ਸੁਪਨੇ ਵਿੱਚ ਕਾਲੇ ਕੁੱਤੇ ਦਾ ਤੁਹਾਡੇ ਪਿੱਛੇ ਆਣਾ। ਜੇਕਰ ਹੋਰ ਰੰਗ ਦਾ ਕੁੱਤਾ ਹੋਵੇ ਤਾਂ ਉਸ ਦਾ ਮਤਲਬ ਤੁਸੀਂ ਜੋ ਮਰਜ਼ੀ ਸਮਝ ਲਵੋ, ਪਰ ਜੇ ਤੁਹਾਨੂੰ ਤੇਤੀ ਵਾਰੀ ਯਾ ਮਮੀਤੋ ਯਾ ਮਮੀਤੋ ਪੜ੍ਹ ਕੇ ਕਾਲੇ ਕੁੱਤੇ ਦਾ ਸੁਪਨਾ ਆਵੇ ਤਾਂ ਸਮਝ ਲਵੋ ਕਿ ਜਾਦੂ ਦੇ ਅਸਰ ਹੈ ਤੁਹਾਡੇ ਤੇ, ਜਾਂ ਕੋਈ ਤੁਹਾਡੇ ਤੇ ਜਾਦੂ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਤੁਹਾਨੂੰ ਸਹੀ ਇਲਾਜ ਦੀ ਲੋੜ ਹੈ। ਸੰਗਤ ਜੀ, ਦੂਜਾ ਸੁਪਨਾ, ਸੁਪਨੇ ਵਿੱਚ ਕਾਲੇ ਰੰਗ ਦੇ ਸੱਪ ਦਾ ਤੁਹਾਨੂੰ ਡੰਗ ਮਾਰਨਾ। ਸੰਗਤ ਜੀ, ਤੁਸੀਂ ਕਹੋਗੇ ਕਿ ਸੱਪ ਸਾਰੇ ਹੀ ਕਾਲੇ ਹੁੰਦੇ ਨੇ, ਪਰ ਸੰਗਤ ਜੀ ਫਨੀਅਰ ਸੱਪ, ਕੋਬਰਾ ਸੱਪ, ਕਾਲਾ ਨਾਗ ਡੰਗ ਮਾਰਦਾ ਦਿਖਾਈ ਦੇਵੇ ਤੇ ਤੁਸੀਂ ਸਮਝ ਜਾਣਾ ਕਿ ਤੁਹਾਡੇ ਤੇ ਕਾਲਾ ਜਾਦੂ ਕੀਤਾ ਹੈ। ਸੰਗਤ ਜੀ, ਅੱਗੇ ਤੀਜੇ ਸੁਪਨੇ ਦੀ ਗੱਲ ਕਰਦੇ ਹਾਂ। ਸੁਪਨੇ ਵਿੱਚ ਜ਼ਮੀਨ ਨੂੰ ਫਟਦੇ ਹੋਏ ਦੇਖਣਾ। ਜੇਕਰ ਤੁਸੀਂ ਇਹ ਨਾ ਪੜ੍ਹ ਕੇ ਸੌਂਦੇ ਹੋ ਯਾ ਮਮੀਤੋ ਤੇਤੀ ਵਾਰ, ਤੇ ਤੁਹਾਨੂੰ ਪਹਿਲੇ ਦੋ ਸੁਪਨਿਆਂ ਦੇ ਬਜਾਏ ਜ਼ਮੀਨ ਫਟਦੀ ਹੋਈ ਦਿਖਾਈ ਦੇਵੇ ਤਾਂ ਤੁਸੀਂ ਸਮਝ ਲੈਣਾ ਕਿ ਇਹ ਜਾਦੂ ਕੀਤਾ ਹੋਇਆ ਹੀ ਹੈ। ਤਾਂ ਸੰਗਤ ਜੀ, ਅੱਗੇ ਚੌਥੇ ਸੁਪਨੇ ਦੀ ਗੱਲ ਕਰਦੇ ਹਾਂ। ਸੁਪਨੇ ਵਿੱਚ ਸਿਰ ਦੇ ਉੱਤੇ ਕਾਲੇ ਕਾਂ ਮੰਡਰਾਉਂਦੇ ਦਿਖਾਈ ਦੇਣ ਤਾਂ ਫਿਰ ਤੁਸੀਂ ਸਮਝ ਲਵੋ ਕਿ ਤੁਹਾਡੇ ਉੱਤੇ ਜਾਦੂ ਦਾ ਅਸਰ ਹੋ ਚੁੱਕਾ ਹੈ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਪੰਜਵੇਂ ਸੁਪਨੇ ਦੀ। ਤਾਂ ਇਸ ਤੋਂ ਬਾਅਦ ਤੁਹਾਨੂੰ ਇਸ ਦਾ ਇਲਾਜ ਵੀ ਦੱਸਾਂਗੇ। ਸੁਪਨੇ ਵਿੱਚ ਕਿਸੇ ਫਕੀਰ ਨੂੰ ਗਾਲਾਂ ਕੱਢਣੀਆਂ ਜਾਂ ਉਸ ਨੂੰ ਮਾਰਨਾ। ਸੰਗਤ ਜੀ, ਜੇਕਰ ਤੇਤੀ ਵਾਰੀ ਯਾ ਮਮੀਤੋ ਨਾ ਪੜ੍ਹ ਕੇ ਸੌਂਦੇ ਹੋ ਤਾਂ ਵੀ ਤੁਹਾਨੂੰ ਇਸ ਤਰ੍ਹਾਂ ਦਾ ਸੁਪਨਾ ਆਵੇ ਕਿ ਕਿਸੇ ਫਕੀਰ ਨੂੰ ਗਾਲਾਂ ਕੱਢੀਆਂ ਨੇ ਜਾਂ ਮਾਰਿਆ ਹੈ, ਤਾਂ ਤੁਸੀਂ ਸਮਝ ਲਵੋ ਕਿ ਤੁਹਾਡੇ ਉੱਤੇ ਜਾਦੂ ਦਾ ਅਸਰ ਹੋ ਚੁੱਕਾ ਹੈ। ਤਾਂ ਸੰਗਤ ਜੀ, ਇਹ ਸੀ ਪੰਜ ਸੁਪਨੇ ਜੋ ਕਿ ਤੁਹਾਨੂੰ ਜਾਦੂ ਹੋਣ ਦੇ ਕਾਰਨ ਦੱਸਦੇ ਨੇ। ਸੰਗਤ ਜੀ, ਜਿਹੜਾ ਅਸੀਂ ਤੁਹਾਨੂੰ ਤਰੀਕਾ ਦੱਸਿਆ ਹੈ, ਜੇ ਇਸ ਤਰੀਕੇ ਤੁਸੀਂ ਚੈੱਕ ਕਰੋਗੇ ਤੇ ਤੁਹਾਨੂੰ ਕਿਸੇ ਬਾਬੇ ਕੋਲ ਜਾਣ ਦੀ ਲੋੜ ਨਹੀਂ ਪੈਣੀ। ਸੰਗਤ ਜੀ, ਇਸ ਤਰ੍ਹਾਂ ਦੇ ਸੁਪਨੇ ਆਉਣ ਦੇ ਨਾਲ ਸਾਨੂੰ ਇਹ ਤਾਂ ਪਤਾ ਚੱਲ ਗਿਆ ਹੈ ਕਿ ਜਾਦੂ ਟੂਣਾ ਹੋਇਆ ਹੈ। ਤਾਂ ਸੰਗਤ ਜੀ, ਅਸੀਂ ਇਸ ਤੋਂ ਬਚ ਕਿੱਦਾਂ ਸਕਦੇ ਹਾਂ? ਤਾਂ ਸੰਗਤ ਜੀ, ਇਸ ਤਰ੍ਹਾਂ ਕਰਨਾ ਹੈ, ਰਾਤ ਨੂੰ ਸੌਣ ਤੋਂ ਪਹਿਲਾਂ ਤਿੰਨ ਵਾਰ ਦਰੂਦ ਪਾਕ ਪੜ੍ਹਨਾ ਹੈ ਅਤੇ ਸੱਤ ਵਾਰੀ ਯਾ ਮਮੀਤੋ ਯਾ ਮਮੀਤੋ ਪੜ੍ਹ ਕੇ ਤਿੰਨ ਵਾਰ ਆਪਣੇ ਉੱਤੇ ਆਇਤਲ ਕੁਰਸੀ ਦਾ ਦਮ ਕਰ ਲੈਣਾ ਹੈ ਤੇ ਆਖਿਰ ਵਿੱਚ ਫਿਰ ਤੋਂ ਤਿੰਨ ਵਾਰੀ ਦਰੂਦ ਪਾਕ ਪੜ੍ਹ ਕੇ ਜਿਹੜਾ ਤੁਸੀਂ ਪਹਿਲਾਂ ਪੜ੍ਹਿਆ ਸੀ ਤੇ ਆਪਣੇ ਸਰੀਰ ਤੇ ਦਮ ਕਰਕੇ ਸੋ ਜਾਵੋ। ਤਾਂ ਸੰਗਤ ਜੀ, ਇਹ ਅਮਲ ਕਰਨ ਦੇ ਨਾਲ ਤੁਹਾਡੇ ਉੱਤੇ ਕੀਤਾ ਹੋਇਆ ਜਾਦੂ ਟੂਣਾ ਖਤਮ ਹੋ ਜਾਵੇਗਾ। ਤਾਂ ਸੰਗਤ ਜੀ, ਸਵੇਰ ਨੂੰ ਉੱਠਦੇ ਸਾਰ ਹੀ ਤੁਹਾਨੂੰ ਪਤਾ ਚੱਲ ਜਾਵੇਗਾ, ਦਿਮਾਗ ਸ਼ਾਂਤ ਅਤੇ ਸਰੀਰ ਖੁੱਲ੍ਹਾ ਖੁੱਲ੍ਹਾ ਲੱਗੇਗਾ, ਜਿੱਦਾਂ ਸਿਰ ਤੋਂ ਕੋਈ ਬੋਝ ਉਤਰ ਗਿਆ ਹੋਵੇ। ਸੰਗਤ ਜੀ, ਇਹ ਅਮਲ ਕਰਕੇ ਦੇਖ ਲਵੋ। ਜਿਨ੍ਹਾਂ ਨੂੰ ਸ਼ੱਕ ਹੈ ਕਿ ਸਾਡੇ ਉੱਤੇ ਕਿਸੇ ਨੇ ਕੋਈ ਜਾਦੂ ਟੂਣਾ ਕੀਤਾ ਹੈ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।